ਅੱਛਾ ਭਾਜੀ, ਆਪਾਂ ਗੱਡੀ ਤੇ ਆਏ ਅੱਜ।
ਹਾਂ,
ਗੱਡੀ ਵੀ ਸ਼ੁੱਕਰ ਨੂੰ ਟਾਰਗੇਟ ਕਰਦੀ ਹੈ ਵੀ ਤੁਹਾਡਾ ਸ਼ੁੱਕਰ ਵਧੀਆ ਗੱਡੀ ਤੇ ਹੈ।
ਹਾਂਜੀ, ਮਤਲਬ ਜਿਹੜੀ ਵੀ ਸੁੱਖ ਸਾਧਨ ਨੇ ਨਾ, ਉਹਨਾਂ ਸਾਰਿਆਂ ਦਾ ਕਾਰਕ ਸ਼ੁੱਕਰ ਹੈ।
ਸ਼ੁੱਕਰ, ਓਕੇ।
ਭਾਜੀ ਕੱਢ ਕੇ ਦੇਖਿਓ, ਯਾਦ ਨਹੀਂ ਹੈ, ਮੈਂ ਤੁਹਾਨੂੰ ਕਿਹਾ ਸੀਗਾ ਤੁਹਾਡਾ ਵੀਨਸ ਬਹੁਤ ਵਧੀਆ ਹੈ ਪਹਿਲੇ ਪੋਡਕਾਸਟ ਦੇ ਅੰਦਰ, ਔਨ ਰਿਕਾਰਡ ਵੀ ਕਿਹਾ ਸੀਗਾ, ਹੈ ਨਾ?
ਹਾਂਜੀ, ਹਾਂ, ਤੁਸੀਂ
ਹਾਂ, ਤਾਂ ਹੀ ਤੁਹਾਡੀ ਚੁਆਇਸ ਰਹੀ ਕਿ ਮੈਂ ਲਿਮੋਜ਼ਿਨ ਲੈਣੀ ਹੈ।
ਵਾਹ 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 ਭਾਜੀ, ਭਾਜੀ ਚੀਜ਼ਾਂ ਇਦਾਂ ਹੁੰਦੀਆਂ ਨਾ ਵੀ। ਅੱਛਾ ਭਾਜੀ, ਪਹਿਲਾਂ ਨਾ ਮੈਨੂੰ ਲੱਗਦਾ ਹੁੰਦਾ ਸੀ ਵੀ ਤਿਆਰ ਕਿਉਂ ਹੋਣਾ, ਨਹਾਉਣਾ ਕਿਉਂ ਆ, ਵੀ ਠੀਕ ਹੈ ਇਦਾਂ ਹੀ। ਹੌਲੀ ਹੌਲੀ ਪਤਾ ਲੱਗਿਆ ਨਹੀਂ, ਆਪਾਂ ਚੀਜ਼ਾਂ ਨੂੰ ਅਟਰੈਕਟ ਕਰਦੇ ਹਾਂ, ਤਿਆਰ ਹੋਣਾ ਬਹੁਤ ਜ਼ਰੂਰੀ।
ਭਾਜੀ ਇਹ ਉਪਾਅ ਹੈ, ਇਹ ਵਾਲਾ ਉਪਾਅ ਕਰੋ ਨਾ, ਬਜਾਏ ਕਿ ਤੁਸੀਂ ਕੁਝ ਦਾਨ ਦੇ, ਮਤਲਬ ਕਿ ਦੱਬ ਦੇਣਾ, ਲਾਲ ਲੱਡੂ ਉੱਤੇ ਚੜਾ ਦਿਓ।
ਉਪਾਅ ਆ। ਹਾਂ
ਆਪਣੇ ਆਪ ਨੂੰ ਪੂਰਾ ਟਿਪ ਟੌਪ ਰੱਖਣਾ, ਬ੍ਰਾਂਡਡ ਰੱਖਣਾ।
ਜੀ,
I think brand ਮਤਲਬ ਕਿ ਤੁਸੀਂ ਵਧੀਆ ਪਾਓ, ਐਨ ਸਾਫ ਸੁਥਰੇ ਪਾਓ, ਵਧੀਆ ਪਰਫਿਊਮ ਯੂਜ਼ ਕਰੋ, ਇਹਦੇ ਨਾਲ ਤੁਹਾਡਾ ਸ਼ੁਕਰ।
ਸਾਫ ਸੁਥਰਾ ਵਧੀਆ ਜੱਚ ਕੇ ਰਹੋ।
ਜਾਂ ਤੁਸੀਂ ਆਪ ਦੇਖੋ ਨਾ, ਇਹ ਸਾਰੀਆਂ ਚੀਜ਼ਾਂ ਕਰਦੇ ਆ ਤਾਂ ਆਪ ਦੀ ਬਾਡੀ ਦੀ ਐਨਰਜੀ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੈ ਕਿ ਕੁਝ ਵਧੀਆ ਹੋਈ ਹੈ।
ਜੀ ਜੀ ਜੀ
ਇਹ ਉਪਾਅ ਹੈ। ਜਿਹਦਾ ਸ਼ੁੱਕਰ ਖਰਾਬ ਹੈ ਨਾ, ਮਤਲਬ ਜਿਹਦਾ ਸ਼ੁੱਕਰ ਨੀਚ ਰਾਸ਼ੀ ਦਾ ਹੈ, 6 ਨੰਬਰ ਦਾ ਹੈ, ਬੁੱਧ 'ਚ ਜਾ ਕੇ ਨੀਚ ਦਾ ਹੋ ਜਾਂਦਾ ਹੈ, ਤਾਂ ਤੁਸੀਂ ਇਹ ਸੋਚੋ ਬਈ ਉਹ ਬੰਦਾ ਨਾ ਬਹੁਤ ਆਰਟੀਫਿਸ਼ੀਅਲ ਸਜਾਵਟ ਰੱਖੇਗਾ ਆਪਣੇ ਉੱਤੇ, ਉਹ ਸਾਫ ਸੁਥਰਾ ਨਹੀਂ ਰਹੇਗਾ, ਨਹਾਏਗਾ ਨਹੀਂ ਪ੍ਰੋਪਰ, ਜਾਂ ਇਸ ਚੀਜ਼ ਦੀਆਂ ਚੀਜ਼ਾਂ ਹੋ ਜਾਂਦੀਆਂ।
ਜੀ। ਹੂੰ
ਬਟ ਉਹ ਛਠੇ ਘਰ, ਅੱਠਵੇਂ ਘਰ, 12ਵੇਂ ਘਰ 'ਚ ਨੀਚ ਦਾ ਹੋਣਾ ਚਾਹੀਦਾ। 7th 'ਚ ਨੀਚ ਦਾ ਹੋਵੇ ਤਾਂ ਵਾਈਫ ਤੋਂ ਪ੍ਰੋਬਲਮ ਆ ਜਾਂਦੀ ਹੈ, ਬੰਦਾ ਆਪਣੇ ਆਪ ਨੂੰ ਸਜਾ ਕੇ ਰੱਖਦਾ ਕਿਉਂਕਿ ਉੱਚ ਦ੍ਰਿਸ਼ਟੀ ਲਗਨ ਤੇ ਪੈ ਜਾਂਦੀ ਹੈ। ਤਾਂ ਇਹ ਉਪਾਅ ਨੇ, ਇਹ ਮੈਨੇਜਮੈਂਟ ਹੈ ਆਪਣੀ ਲਾਈਫ ਦੀ ਮੈਨੇਜਮੈਂਟ।
ਹੂੰ ਹੂੰ।
ਸ਼ੁੱਕਰ ਖਰਾਬ ਹੈ, ਆਪਣੇ ਆਪ ਨੂੰ ਵਧੀਆ ਤੋਂ ਵਧੀਆ ਸਜਾ ਕੇ ਰੱਖੋ, ਵੀਨਸ ਲਈ ਗੁੱਡ ਹੈ। ਬੁੱਕਸ ਪੜ੍ਹੋ, ਗੁਰੂ ਜਿਹੜੇ ਜਿਨ੍ਹਾਂ ਤੋਂ ਕੁਝ ਸਿੱਖਿਆ ਉਹਨਾਂ ਦਾ ਸਨਮਾਨ ਕਰੋ, ਜੁਪੀਟਰ ਲਈ ਗੁੱਡ ਹੈ, ਹੈ ਨਾ। ਜੇ ਸੂਰਜ ਖਰਾਬ ਹੈ, ਦਵਾਈ ਦਾ ਦਾਨ ਦਿਓ, ਸਨ ਲਈ ਗੁੱਡ ਹੈ। ਇਹ ਇਸ ਟਾਈਪ ਦੀ ਮੈਨੇਜਮੈਂਟ ਕੀਤੀ ਜਾ ਸਕਦੀ ਹੈ, ਬਟ ਇਹਦੇ ਨਾਲ ਹੀ ਸਭ ਕੁਝ ਹੋ ਜਾਏਗਾ, ਇਹ ਮਿੱਥ ਹੈ।
ਅੱਛਾ ਭਾਜੀ, ਆਪਾਂ ਗੱਡੀ ਤੇ ਆਏ ਅੱਜ।
ਹਾਂ,
ਗੱਡੀ ਵੀ ਸ਼ੁੱਕਰ ਨੂੰ ਟਾਰਗੇਟ ਕਰਦੀ ਹੈ ਵੀ ਤੁਹਾਡਾ ਸ਼ੁੱਕਰ ਵਧੀਆ ਗੱਡੀ ਤੇ ਹੈ।
ਹਾਂਜੀ, ਮਤਲਬ ਜਿਹੜੀ ਵੀ ਸੁੱਖ ਸਾਧਨ ਨੇ ਨਾ, ਉਹਨਾਂ ਸਾਰਿਆਂ ਦਾ ਕਾਰਕ ਸ਼ੁੱਕਰ ਹੈ।
ਸ਼ੁੱਕਰ, ਓਕੇ।
ਭਾਜੀ ਕੱਢ ਕੇ ਦੇਖਿਓ, ਯਾਦ ਨਹੀਂ ਹੈ, ਮੈਂ ਤੁਹਾਨੂੰ ਕਿਹਾ ਸੀਗਾ ਤੁਹਾਡਾ ਵੀਨਸ ਬਹੁਤ ਵਧੀਆ ਹੈ ਪਹਿਲੇ ਪੋਡਕਾਸਟ ਦੇ ਅੰਦਰ, ਔਨ ਰਿਕਾਰਡ ਵੀ ਕਿਹਾ ਸੀਗਾ, ਹੈ ਨਾ?
ਹਾਂਜੀ, ਹਾਂ, ਤੁਸੀਂ
ਹਾਂ, ਤਾਂ ਹੀ ਤੁਹਾਡੀ ਚੁਆਇਸ ਰਹੀ ਕਿ ਮੈਂ ਲਿਮੋਜ਼ਿਨ ਲੈਣੀ ਹੈ।
ਵਾਹ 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 ਭਾਜੀ, ਭਾਜੀ ਚੀਜ਼ਾਂ ਇਦਾਂ ਹੁੰਦੀਆਂ ਨਾ ਵੀ। ਅੱਛਾ ਭਾਜੀ, ਪਹਿਲਾਂ ਨਾ ਮੈਨੂੰ ਲੱਗਦਾ ਹੁੰਦਾ ਸੀ ਵੀ ਤਿਆਰ ਕਿਉਂ ਹੋਣਾ, ਨਹਾਉਣਾ ਕਿਉਂ ਆ, ਵੀ ਠੀਕ ਹੈ ਇਦਾਂ ਹੀ।
ਹਾਂ
ਹੌਲੀ ਹੌਲੀ ਪਤਾ ਲੱਗਿਆ ਨਹੀਂ, ਆਪਾਂ ਚੀਜ਼ਾਂ ਨੂੰ ਅਟਰੈਕਟ ਕਰਦੇ ਹਾਂ, ਤਿਆਰ ਹੋਣਾ ਬਹੁਤ ਜ਼ਰੂਰੀ।
ਭਾਜੀ ਇਹ ਉਪਾਅ ਹੈ, ਇਹ ਵਾਲਾ ਉਪਾਅ ਕਰੋ ਨਾ, ਬਜਾਏ ਕਿ ਤੁਸੀਂ ਕੁਝ ਦਾਨ ਦੇ, ਮਤਲਬ ਕਿ ਦੱਬ ਦੇਣਾ, ਲਾਲ ਲੱਡੂ ਉੱਤੇ ਚੜਾ ਦਿਓ।
ਉਪਾਅ ਆ। ਹਾਂ
ਆਪਣੇ ਆਪ ਨੂੰ ਪੂਰਾ ਟਿਪ ਟੌਪ ਰੱਖਣਾ, ਬ੍ਰਾਂਡਡ ਰੱਖਣਾ।
ਜੀ,
I think brand ਮਤਲਬ ਕਿ ਤੁਸੀਂ ਵਧੀਆ ਪਾਓ, ਐਨ ਸਾਫ ਸੁਥਰੇ ਪਾਓ, ਵਧੀਆ ਪਰਫਿਊਮ ਯੂਜ਼ ਕਰੋ, ਇਹਦੇ ਨਾਲ ਤੁਹਾਡਾ ਸ਼ੁਕਰ।
ਸਾਫ ਸੁਥਰਾ ਵਧੀਆ ਜੱਚ ਕੇ ਰਹੋ।
ਜਾਂ ਤੁਸੀਂ ਆਪ ਦੇਖੋ ਨਾ, ਇਹ ਸਾਰੀਆਂ ਚੀਜ਼ਾਂ ਕਰਦੇ ਆ ਤਾਂ ਆਪ ਦੀ ਬਾਡੀ ਦੀ ਐਨਰਜੀ ਆਪਣੇ ਆਪ ਨੂੰ ਮਹਿਸੂਸ ਹੁੰਦੀ ਹੈ ਕਿ ਕੁਝ ਵਧੀਆ ਹੋਈ ਹੈ।
ਜੀ ਜੀ ਜੀ।
ਇਹ ਉਪਾਅ ਹੈ।
ਜਿਹਦਾ ਸ਼ੁੱਕਰ ਖਰਾਬ ਹੈ ਨਾ, ਮਤਲਬ ਜਿਹਦਾ ਸ਼ੁੱਕਰ ਨੀਚ ਰਾਸ਼ੀ ਦਾ ਹੈ, 6 ਨੰਬਰ ਦਾ ਹੈ, ਬੁੱਧ 'ਚ ਜਾ ਕੇ ਨੀਚ ਦਾ ਹੋ ਜਾਂਦਾ ਹੈ, ਤਾਂ ਤੁਸੀਂ ਇਹ ਸੋਚੋ ਬਈ ਉਹ ਬੰਦਾ ਨਾ ਬਹੁਤ ਆਰਟੀਫਿਸ਼ੀਅਲ ਸਜਾਵਟ ਰੱਖੇਗਾ ਆਪਣੇ ਉੱਤੇ, ਉਹ ਸਾਫ ਸੁਥਰਾ ਨਹੀਂ ਰਹੇਗਾ, ਨਹਾਏਗਾ ਨਹੀਂ ਪ੍ਰੋਪਰ, ਜਾਂ ਇਸ ਚੀਜ਼ ਦੀਆਂ ਚੀਜ਼ਾਂ ਹੋ ਜਾਂਦੀਆਂ।
ਜੀ। ਹੂੰ
ਬਟ ਉਹ ਛਠੇ ਘਰ, ਅੱਠਵੇਂ ਘਰ, 12ਵੇਂ ਘਰ 'ਚ ਨੀਚ ਦਾ ਹੋਣਾ ਚਾਹੀਦਾ। 7 'ਚ ਨੀਚ ਦਾ ਹੋਵੇ ਤਾਂ ਵਾਈਫ ਤੋਂ ਪ੍ਰੋਬਲਮ ਆ ਜਾਂਦੀ ਹੈ। ਬੰਦਾ ਆਪਣੇ ਆਪ ਨੂੰ ਸਜਾ ਕੇ ਰੱਖਦਾ ਕਿਉਂਕਿ ਉੱਚ ਦ੍ਰਿਸ਼ਟੀ ਲਗਨ ਤੇ ਪੈ ਜਾਂਦੀ ਹੈ। ਤਾਂ ਇਹ ਉਪਾਅ ਨੇ, ਇਹ ਮੈਨੇਜਮੈਂਟ ਹੈ ਆਪਣੀ ਲਾਈਫ ਦੀ ਮੈਨੇਜਮੈਂਟ।
ਹੂੰ ਹੂੰ।
ਸ਼ੁੱਕਰ ਖਰਾਬ ਹੈ, ਆਪਣੇ ਆਪ ਨੂੰ ਵਧੀਆ ਤੋਂ ਵਧੀਆ ਸਜਾ ਕੇ ਰੱਖੋ, ਵੀਨਸ ਲਈ ਗੁੱਡ ਹੈ। ਬੁੱਕਸ ਪੜ੍ਹੋ, ਗੁਰੂ ਜਿਹੜੇ ਜਿਨ੍ਹਾਂ ਤੋਂ ਕੁਝ ਸਿੱਖਿਆ ਉਹਨਾਂ ਦਾ ਸਨਮਾਨ ਕਰੋ, ਜੁਪੀਟਰ ਲਈ ਗੁੱਡ ਹੈ, ਹੈ ਨਾ। ਜੇ ਸੂਰਜ ਖਰਾਬ ਹੈ, ਦਵਾਈ ਦਾ ਦਾਨ ਦਿਓ, ਸਨ ਲਈ ਗੁੱਡ ਹੈ। ਇਹ ਇਸ ਟਾਈਪ ਦੀ ਮੈਨੇਜਮੈਂਟ ਕੀਤੀ ਜਾ ਸਕਦੀ ਹੈ, ਬਟ ਇਹਦੇ ਨਾਲ ਹੀ ਸਭ ਕੁਝ ਹੋ ਜਾਏਗਾ, ਇਹ ਮਿੱਥ ਹੈ।